ਸਤਿ ਸ਼੍ਰੀ ਅਕਾਲ ਜੀ, Ritika ਦੀ ਰਸੋਈ ਵਿੱਚ ਤੁਹਾਡਾ ਸਵਾਗਤ ਹੈ। ਅੱਜ ਮੈਂ ਤੁਹਾਡੇ ਨਾਲ restaurant style creamy matar paneer ਦੀ ਰੈਸਪੀ ਸ਼ੇਅਰ ਕਰਨ ਜਾ ਰਹੀ ਹਾਂ। ਉਹਦੇ ਲਈ ਇੱਥੇ ਅਸੀਂ ਲਵਾਂਗੇ ਪਿਆਜ਼, ਲਸਣ, ਅਦਰਕ, ਹਰੀ ਮਿਰਚ, ਕਾਜੂ। ਮਟਰਾਂ ਨੂੰ ਮੈਂ ਪੰਜ ਮਿੰਟ ਲਈ ਬੋਇਲ ਕਰ ਲਿਆ ਹੈ। ਟਮਾਟਰ ਤੇ ਘਰ ਦਾ ਬਣਿਆ ਹੋਇਆ ਫਰੈਸ਼ ਪਨੀਰ। ਸਭ ਤੋਂ ਪਹਿਲਾਂ ਇੱਕ ਪੈਨ ਵਿੱਚ ਤੇਲ ਗਰਮ ਕਰਾਂਗੇ ਤੇ ਤੜਕੇ ਦਾ ਸਾਰਾ ਸਮਾਨ ਵਿੱਚ ਐਡ ਕਰਾਂਗੇ। ਜਿਸ ਹਿਸਾਬ ਨਾਲ ਤੁਹਾਡਾ ਪਨੀਰ ਤੇ ਮਟਰ ਹੈ, ਉਸ ਹਿਸਾਬ ਨਾਲ ਤੁਸੀਂ ਪਿਆਜ਼, ਅਦਰਕ ਤੇ ਲਸਣ ਦੀ ਜਿਹੜੀ ਕੁਆਂਟੀਟੀ ਹੈ ਉਹ ਘੱਟ ਵੱਧ ਕਰੋਗੇ। ਤੇ ਹਿਲਾਉਂਦੇ ਹੋਏ ਤੜਕੇ ਨੂੰ ਅਸੀਂ ਜਿਹੜਾ ਹੈ ਥੋੜ੍ਹਾ ਕਲਰ ਚੇਂਜ ਹੋਣ ਤੱਕ ਕੁੱਕ ਕਰਾਂਗੇ। ਜਿਹੜੇ ਮੇਰੇ ਚੈਨਲ ਤੇ ਨਵੇਂ ਨੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜਿਹੜਾ ਹੈ ਉਹ ਜ਼ਰੂਰ ਕਰੋ। ਜਦੋਂ ਸਾਡਾ ਥੋੜ੍ਹਾ ਤੜਕੇ ਦਾ ਕਲਰ ਚੇਂਜ ਹੋ ਗਿਆ ਤਾਂ ਉਸ ਟਾਈਮ ਤੇ ਟਮਾਟਰ ਜਿਹੜੇ ਹਨ ਉਹ ਐਡ ਕਰਾਂਗੇ। ਮੈਂ ਇੱਥੇ ਕੈਨ ਟਮਾਟਰ ਜਿਹੜੇ ਨੇ ਉਹ ਯੂਜ਼ ਕਰ ਰਹੀ ਹਾਂ, ਤੁਸੀਂ ਫਰੈਸ਼ ਟਮਾਟਰ ਜਿਹੜੇ ਨੇ ਉਹ ਵੀ ਯੂਜ਼ ਕਰ ਸਕਦੇ ਹੋ। ਤੇ ਦੋ ਮਿੰਟ ਲਈ ਅਸੀਂ ਇਹਨਾਂ ਨੂੰ ਇੱਦਾਂ ਹਿਲਾਉਂਦੇ ਹੋਏ ਕੁੱਕ ਕਰਾਂਗੇ ਤੇ ਟਮਾਟਰਾਂ ਨੂੰ ਚੰਗੀ ਤਰ੍ਹਾਂ ਮੈਸ਼ ਕਰ ਲਵਾਂਗੇ। ਜਦੋਂ ਸਾਡੇ ਟਮਾਟਰ ਜਿਹੜੇ ਹਨ ਉਹ ਥੋੜ੍ਹੇ ਮੈਸ਼ ਹੋ ਜਾਣਗੇ ਤਾਂ ਅਸੀਂ ਗੈਸ ਬੰਦ ਕਰਕੇ ਤੇ ਤੜਕੇ ਨੂੰ ਠੰਡਾ ਹੋਣ ਲਈ ਰੱਖ ਦੇਵਾਂਗੇ। ਜਦੋਂ ਸਾਡਾ ਤੜਕਾ ਠੰਡਾ ਹੋ ਜਾਏਗਾ ਤਾਂ ਉਸ ਨੂੰ ਅਸੀਂ ਬਲੈਂਡਰ ਵਿੱਚ ਪਾ ਕੇ ਪੇਸਟ ਰੈਡੀ ਕਰ ਲਵਾਂਗੇ। ਤੇ ਸੇਮ ਪੈਨ ਦੇ ਵਿੱਚ ਮੈਂ ਬਟਰ ਐਡ ਕਰ ਰਹੀ ਹਾਂ। ਜਦੋਂ ਸਾਡਾ ਬਟਰ ਜਿਹੜਾ ਹੈ ਉਹ ਮੈਲਟ ਹੋ ਜਾਏਗਾ ਤਾਂ ਅਸੀਂ ਸਾਰੇ ਖੜੇ ਮਸਾਲੇ ਜਿਵੇਂ ਕਿ ਜੀਰਾ, ਦਾਲਚੀਨੀ, ਲੌਂਗ ਤੇ ਹਰੀ ਇਲਾਚੀ ਐਡ ਕਰਾਂਗੇ ਤੇ ਦਸ ਤੋਂ ਲੈ ਕੇ ਪੰਦਰਾਂ ਸੈਕਿੰਡ ਲਈ ਤੜਕੇ ਦੇ ਵਿੱਚ ਉਹਨਾਂ ਨੂੰ ਭੁੰਨਾਂਗੇ। ਉਸ ਤੋਂ ਬਾਅਦ ਦੇਗੀ ਮਿਰਚ ਤੇ ਹਲਦੀ ਐਡ ਕਰਾਂਗੇ। ਲੋ ਫਲੇਮ ਦੇ ਉੱਪਰ ਅਸੀਂ ਇਹਨਾਂ ਨੂੰ ਸੁੱਕੇ ਮਸਾਲਿਆਂ ਨੂੰ ਭੁੰਨਾਂਗੇ। ਜੇ ਸਾਡੀ ਇਸ ਟਾਈਮ ਗੈਸ ਜਿਹੜੀ ਤੇਜ਼ ਹੋਏਗੀ ਤਾਂ ਸਾਡੇ ਮਸਾਲੇ ਜਿਹੜੇ ਆ ਉਹ ਸੜ ਜਾਣਗੇ। ਉਸ ਤੋਂ ਬਾਅਦ ਬਲੈਂਡ ਕੀਤਾ ਹੋਇਆ ਪੇਸਟ ਐਡ ਕਰਾਂਗੇ। ਤੇ ਬਲੈਂਡਰ ਦੇ ਵਿੱਚ ਥੋੜ੍ਹਾ ਜਿਹਾ ਮੇਰਾ ਮਸਾਲਾ ਲੱਗਿਆ ਰਹਿ ਗਿਆ ਸੀਗਾ, ਇਸ ਕਰਕੇ ਮੈਂ ਉਹਨੂੰ ਪਾਣੀ ਨਾਲ ਧੋ ਕੇ ਉਹ ਵੀ ਵਿੱਚ ਐਡ ਕਰ ਦਿੱਤਾ ਹੈ। ਤੇ ਅਸੀਂ ਤੜਕੇ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਢੱਕਣ ਲਗਾ ਕੇ ਇਸ ਨੂੰ ਕੁੱਕ ਕਰਾਂਗੇ ਜਦੋਂ ਤੱਕ ਸਾਡਾ ਜਿਹੜਾ ਤੜਕਾ ਹੈ ਥੋੜ੍ਹਾ ਗਾੜਾ ਨਾ ਹੋ ਜਾਵੇ। ਇਹ ਤੜਕੇ ਨੂੰ ਢੱਕਣ ਲਗਾ ਕੇ ਇਸ ਕਰਕੇ ਕੁੱਕ ਕਰ ਰਹੇ ਹਾਂ ਕਿਉਂਕਿ ਇਹ ਪਤਲਾ ਹੋਣ ਕਰਕੇ ਇਹਦੇ ਛਿੱਟੇ ਹਨ ਬਾਹਰ ਕਾਫੀ ਆਉਂਦੇ ਨੇ, ਤੇ ਇਸ ਨੂੰ ਆਪਾਂ ਢੱਕਣ ਲਗਾ ਕੇ ਹੀ ਕੁੱਕ ਕਰਨਾ ਹੈ। ਇਸ ਟਾਈਮ ਸਾਡਾ ਜਿਹੜਾ ਤੜਕਾ ਹੈ ਉਹ ਥੋੜ੍ਹਾ ਗਾੜਾ ਹੋ ਗਿਆ ਤੇ ਹੁਣ ਅਸੀਂ ਇਹਦੇ ਵਿੱਚ ਨਮਕ ਐਡ ਕਰਾਂਗੇ। ਨਮਕ ਤੁਸੀਂ ਆਪਣੇ ਸਵਾਦ ਦੇ ਅਕੋਰਡਿੰਗ ਪਾਓਗੇ ਤੇ ਨਮਕ ਨੂੰ ਆਪਾਂ ਤੜਕੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਤੇ ਸਾਡੇ ਤੜਕੇ ਨੂੰ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਆਇਲ ਜਿਹੜਾ ਹੈ ਉਹ ਛੱਡ ਦਿੱਤਾ ਹੈ। ਤੇ ਫਿਰ ਆਪਾਂ ਹਰੇ ਮਟਰ ਜਿਹੜੇ ਨੇ ਉਹਨਾਂ ਨੂੰ ਐਡ ਕਰਾਂਗੇ ਤੇ ਦੋ ਮਿੰਟ ਲਈ ਇਸੇ ਤਰ੍ਹਾਂ ਆਪਾਂ ਤੜਕੇ ਦੇ ਵਿੱਚ ਹਰੇ ਮਟਰਾਂ ਨੂੰ ਭੁੰਨਾਂਗੇ। ਸਾਡੀ ਜਿਹੜੀ ਗੈਸ ਦੀ ਫਲੇਮ ਜਿਹੜੀ ਹੈ ਉਹ ਮੀਡੀਅਮ ਹੋਣੀ ਚਾਹੀਦੀ ਹੈ, ਜ਼ਿਆਦਾ ਹਾਈ ਨਹੀਂ ਹੋਣੀ ਚਾਹੀਦੀ। ਦੋ ਮਿੰਟ ਬਾਅਦ ਅਸੀਂ ਗਰਮ ਪਾਣੀ ਐਡ ਕਰਾਂਗੇ। ਜਿੰਨੀ ਕੁ ਤੁਹਾਨੂੰ ਗ੍ਰੇਵੀ ਚਾਹੀਦੀ ਹੈ ਤੁਸੀਂ ਉਸ ਦੇ ਅਕੋਰਡਿੰਗ ਜਿਹੜਾ ਹੈ ਉਹ ਪਾਣੀ ਐਡ ਕਰੋਗੇ। ਤੇ ਇੱਕ ਵਾਰੀ ਚੰਗੀ ਤਰ੍ਹਾਂ ਆਪਾਂ ਕੜਛੀ ਦੇ ਨਾਲ ਸਬਜ਼ੀ ਨੂੰ ਹਿਲਾ ਦੇਵਾਂਗੇ ਤੇ ਢੱਕਣ ਲਗਾ ਕੇ ਇੱਕ ਉਬਾਲਾ ਆਉਣ ਤੱਕ ਆਪਾਂ ਗ੍ਰੇਵੀ ਨੂੰ ਕੁੱਕ ਕਰਾਂਗੇ।
ਤੁਸੀਂ ਦੇਖ ਸਕਦੇ ਹੋ ਕਿ ਸਾਡੀ ਜਿਹੜੀ ਗ੍ਰੇਵੀ ਹੈ, ਉਹਦੇ 'ਚ ਉਬਾਲ ਆਉਣਾ ਸ਼ੁਰੂ ਹੋ ਗਿਆ। ਤਾਂ ਇਸ ਨੂੰ ਮਿਕਸ ਕਰਾਂਗੇ ਅਤੇ ਪਨੀਰ ਨੂੰ ਆਪਾਂ ਪੀਸਿਸ ਵਿੱਚ ਕੱਟ ਕੇ ਐਡ ਕਰ ਦੇਵਾਂਗੇ। ਪਨੀਰ ਨੂੰ ਗ੍ਰੇਵੀ ਵਿੱਚ ਐਡ ਕਰਨ ਤੋਂ ਬਾਅਦ ਅਸੀਂ ਕੜਛੀ ਦੇ ਨਾਲ ਚੰਗੀ ਤਰ੍ਹਾਂ ਹਿਲਾ ਦੇਵਾਂਗੇ ਇੱਕ ਵਾਰੀ ਅਤੇ ਢੱਕਣ ਲਗਾ ਕੇ ਤਿੰਨ ਤੋਂ ਲੈ ਕੇ ਪੰਜ ਮਿੰਟ ਲਈ ਅਸੀਂ ਹੁਣ ਦੁਬਾਰਾ ਸਬਜ਼ੀ ਨੂੰ ਕੁੱਕ ਕਰਾਂਗੇ, ਤਾਂ ਜੋ ਸਾਰੇ ਆ ਮਸਾਲਿਆਂ ਦਾ ਜਿਹੜਾ ਫਲੇਵਰ ਹੈ ਉਹ ਪਨੀਰ ਦੇ ਵਿੱਚ ਚਲਾ ਜਾਵੇ। ਢੱਕਣ ਚੱਕ ਕੇ ਸਬਜ਼ੀ ਨੂੰ ਅਸੀਂ ਹਿਲਾਵਾਂਗੇ ਅਤੇ ਹੁਣ ਉੱਪਰ ਦੀ ਥੋੜ੍ਹੀ ਕਰੀਮ ਫਰੈਸ਼ ਜਿਹੜੀ ਉਹ ਐਡ ਕਰਾਂਗੇ। ਕਰੀਮ ਫਰੈਸ਼ ਐਡ ਕਰਨ ਤੋਂ ਬਾਅਦ ਅਸੀਂ ਇਸ ਨੂੰ ਮਿਕਸ ਕਰ ਦੇਵਾਂਗੇ ਚੰਗੀ ਤਰ੍ਹਾਂ। ਇਸ ਟਾਈਮ 'ਤੇ ਅਸੀਂ ਨਾਲ ਹੀ ਕਸੂਰੀ ਮੇਥੀ ਜਿਹੜੀ ਹੈ ਉਹ ਐਡ ਕਰਾਂਗੇ। ਥੋੜ੍ਹਾ ਜਿਹਾ ਗਰਮ ਮਸਾਲਾ ਐਡ ਕਰਾਂਗੇ ਅਤੇ ਕੜਛੀ ਨਾਲ ਹਿਲਾ ਕੇ ਇੱਕ ਵਾਰੀ ਅਤੇ ਢੱਕਣ ਲਗਾ ਕੇ ਸਿਰਫ ਦੋ ਮਿੰਟ ਲਈ ਅਸੀਂ ਸਬਜ਼ੀ ਨੂੰ ਜਿਹੜਾ ਹੈ ਉਹ ਗੈਸ ਦੇ ਉੱਪਰ ਪਿਆ ਰਹਿਣ ਦੇਵਾਂਗੇ। ਅਤੇ ਦੋ ਮਿੰਟ ਬਾਅਦ ਸਾਡੀ ਸਬਜ਼ੀ ਜਿਹੜੀ ਹੈ ਹੁਣ ਬਣ ਕੇ ਰੈਡੀ ਹੈ। ਅਤੇ ਤੁਸੀਂ ਇਸ ਨੂੰ ਗਰਮਾ ਗਰਮ ਸਰਵ ਕਰੋ ਅਤੇ ਇੰਜੋਏ ਕਰ ਸਕਦੇ ਹੋ ਤੁਸੀਂ ਇਸ ਸਬਜ਼ੀ ਨੂੰ ਨਾਨ ਦੇ ਨਾਲ, ਰੋਟੀ ਨਾਲ, ਲੱਛੇ ਪਰਾਂਠੇ ਨਾਲ ਅਤੇ ਜੀਰਾ ਰਾਈਸ ਦੇ ਨਾਲ। ਅਤੇ ਮੈਂ ਅਗੇਨ ਰਿਕੁਐਸਟ ਕਰਦੀ ਹਾਂ, ਪਲੀਜ਼ ਮੇਰੇ ਚੈਨਲ 'ਤੇ ਆ ਕੇ ਮੇਰੀ ਰੈਸਪੀਜ਼ ਨੂੰ ਦੇਖੋ, ਟਰਾਈ ਕਰੋ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਅੱਗੇ ਵੱਧ ਤੋਂ ਵੱਧ ਸ਼ੇਅਰ ਕਰੋ। Thank you so much ਮੇਰੇ ਚੈਨਲ 'ਤੇ ਆ ਕੇ ਰੈਸਪੀਜ਼ ਨੂੰ ਦੇਖਣ ਲਈ।